ਇਸ ਵਕਤ ਅਸੀਂ ਖੜੇ ਹਾਂ ਗਰਚਾ ਮੰਡੀ ਦੇ ਵਿੱਚ। ਫਿਲਹਾਲ ਜਿਹੜਾ ਆ ਕੰਮ ਜਿਹੜਾ ਆ ਉਹ ਬਹੁਤ ਵਧੀਆ ਚੱਲ ਰਿਹਾ ਹੈਗਾ ਆ, ਕਣਕ ਵੀ ਠੀਕ ਆ ਰਹੀ ਆ। ਕੱਲ ਕੋਈ ਸਮੱਸਿਆ ਸੀਗੀ ਮਜ਼ਦੂਰਾਂ ਦੀ ਕਿ ਇੱਥੇ ਪਾਣੀ ਦੀ ਸਮੱਸਿਆ ਹੈਗੀ ਆ, ਉਹ ਵੀ ਜਿਹੜਾ ਆ ਸੰਬੰਧਿਤ ਮਹਿਕਮੇ ਨੇ ਉਹਦਾ ਵੀ ਹੱਲ ਕੀਤਾ ਹੋਇਆ ਹੈਗਾ ਆ। ਸੋ ਫਿਲਹਾਲ ਜਿਹੜੀ ਆ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਜਿਹੜੀ ਆ, ਪਰੇਸ਼ਾਨੀ ਜਿਹੜੀ ਆ ਇਸ ਮੰਡੀ ਵਿੱਚ ਨਹੀਂ ਆ ਰਹੀ ਹੈਗੀ। ਲਿਫਟਿੰਗ ਦੇ ਬਾਰੇ ਵਿੱਚ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਦਾ ਹਿਸਾਬ ਕਿਤਾਬ ਕੀ ਆ ਤੇ ਕਿਸ ਤਰ੍ਹਾਂ ਹੈਗਾ ਆ। Nawanshahr Doaba YouTube channel ਤੋਂ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਕੀ ਨਾਂ ਆ?
ਹਾਂ, ਕਿਰਪਾਲ ਸਿੰਘ ਜੀ।
ਕਿੱਥੋਂ ਆ ਤੁਸੀਂ?
ਪਿੰਡ ਗੜ੍ਹੀ ਅਜੀਤ ਸਿੰਘ ਜੀ।
ਗੜ੍ਹੀ ਅਜੀਤ ਸਿੰਘ ਜੀ। ਇਹ ਮੰਡੀ ਵਿੱਚ ਆਇਆ ਕੋਈ?
ਹਾਂ, ਮੰਡੀ ਵਿੱਚ ਕਣਕ ਲੈ ਕੇ।
ਕਿਸ ਤਰ੍ਹਾਂ ਦਾ ਭਾਅ ਵਗੈਰਾ ਠੀਕ ਲੱਗ ਰਿਹਾ ਹੈ?
ਹਾਂ, ਬਹੁਤ ਵਧੀਆ ਲੱਗਦਾ ਜੀ।
ਤੇ ਕੋਈ ਮਤਲਬ ਜਿੱਦਾਂ ਅੱਗੇ ਕਹਿੰਦੇ ਸੀਗੇ ਗਿੱਲੀ ਆ ਉਹ ਆ ਜਾਂ ਐਤਕੀ ਤਾਂ ਵੈਸੇ ਸੋਨੇ ਵਰਗੀ ਕਣਕ ਆ।
ਸੁੱਕੀ ਹੈ ਜੀ, ਹਲੇ ਮੀਂਹ ਹੁਣ ਠੀਕ।
ਅੱਛਾ, ਰੇਟ ਵਗੈਰਾ ਠੀਕ ਲੱਗ ਰਿਹਾ?
ਹਾਂਜੀ, ਵਧੀਆ ਲੱਗਦਾ।
ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈਗੀ?
ਨਾ, ਕੋਈ ਦਿੱਕਤ ਨਹੀਂ।
ਕਿ ਕੋਈ ਜਿਹੜੇ ਪੈਸੇ ਆਏ ਉਹਦੇ ਆਨਲਾਈਨ ਪੈਂਦੇ ਆ?
ਹਾਂ, ਪੈਸੇ ਜੀ ਅਕਾਊਂਟ 'ਚ ਪਾਉਂਦੇ।
ਅਕਾਊਂਟ 'ਚ ਪੈਸੇ?
ਹਾਂਜੀ, ਅਕਾਊਂਟ 'ਚ ਪਾਉਂਦੇ।
ਮਤਲਬ ਫਿਲਹਾਲ ਠੀਕ ਚੱਲ ਰਿਹਾ?
ਹਾਂ, ਬਹੁਤ ਵਧੀਆ ਚੱਲਦਾ।
ਪਹਿਲਾਂ ਤੇ ਆਪਣਾ ਨਾਮ ਤੇ ਮੰਡੀ ਵਿੱਚ ਤੁਹਾਡਾ ਕੀ ਅਹੁਦਾ ਆ?
ਵੱਲੋਂ ਮਾਰਕੀਟ ਕਮੇਟੀ ਨਵਾਂਸ਼ਹਿਰ, ਭਵਿੰਦਰ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ।
ਤੇ ਅਸੀਂ ਸਾਰੇ ਪ੍ਰਬੰਧ ਪੂਰੇ ਕਰ ਦਿੱਤੇ ਆ।
ਇਹ ਪ੍ਰਬੰਧ ਤਾਂ ਤੁਸੀਂ ਪੂਰੇ ਕਰ ਦਿੱਤੇ ਹੈਗੇ ਆ, ਮੰਨਦੇ ਆ, ਲੇਕਿਨ ਮੈਂ ਕੱਲ ਮੰਡੀ ਵਿੱਚ ਆਇਆ ਸੀ, ਕੁਝ ਇੱਥੇ ਮਜ਼ਦੂਰ ਕਹਿ ਰਹੇ ਸੀਗੇ ਕਿ ਸਾਨੂੰ ਪਾਣੀ ਦੀ ਸਮੱਸਿਆ ਹੈ।
ਪਾਣੀ ਦੀ ਸਮੱਸਿਆ ਕੋਈ ਨਹੀਂ ਜੀ, ਕੱਲ ਸ਼ਾਮੀ ਮੋਟਰ ਲਗਾਤੀ ਹੈ।
ਅੱਛਾ।
ਸਮਰਸੀਬਲ ਮੋਟਰ ਲੱਗੀ ਹੈ, ਪਾਣੀ ਦੀ ਟੈਂਕੀ ਲੱਗੀ ਹੈ।
ਅੱਛਾ, ਟੈਂਕੀ ਲਗਾਤੀ ਆ?
ਜੀ ਜੀ।
ਇਹਦਾ ਮਤਲਬ ਹੈ ਕਿ ਜਿਹੜੀ ਪਾਣੀ ਦੀ ਸਮੱਸਿਆ ਉਹ ਹੱਲ ਹੋ ਗਈ ਹੈ?
ਹੋ ਗਈ ਜੀ। ਹੋ ਗਈ ਹੈ ਜੀ, 101% ਹੋ ਗਈ।
ਅੱਛਾ ਅੱਛਾ।
ਤੇ ਦੋ ਹੈਂਡ ਪੰਪ ਹੈ।
ਅੱਛਾ ਜੀ।
ਇਸ ਤੋਂ ਇਲਾਵਾ ਇੱਕ ਸਮਰਸੀਬਲ ਮੋਟਰ ਹੈ।
ਹਾਂ, ਤੇ ਲਾਈਟਿੰਗ ਵਗੈਰਾ ਕਿੱਦਾਂ?
ਲਾਈਟਿੰਗ ਬਹੁਤ ਅੱਛੀਆਂ ਚੱਲ ਰਹੀਆਂ ਜੀ, LED lights ਲੱਗੀਆਂ ਸਾਡੇ।
ਇਹ ਜਿੱਦਾਂ ਕੁਛ ਕੁ ਲਿਫਟਿੰਗ ਵਗੈਰਾ ਇਹਦੀ ਫਿਲਹਾਲ ਕਦ ਕੁ ਤੱਕ ਚਾਲੂ
ਹੋ ਜਾਏਗੀ ਜੀ, ਇੱਕ ਦੋ ਦਿਨ ਤੱਕ ਇਹਦਾ ਵੀ ਹੱਲ ਹੋ ਜਾਏਗਾ।
ਲਿਫਟਿੰਗ ਦਾ ਵੀ ਹੱਲ ਹੋ ਜਾਏਗਾ।
ਹਾਂਜੀ ਹਾਂਜੀ, ਤੱਕ ਲਿਫਟਿੰਗ
ਕਿਉਂ ਹਜੇ ਮਾਲ ਵੀ ਦੇਖਿਆ ਜਾਵੇ ਕੋਈ ਇੰਨਾ ਜ਼ਿਆਦਾ ਇਹ ਮੰਡੀ ਕਿੰਨੇ ਕੁ ਦਿਨਾਂ ਚੱਲਦੀ ਰਹਿੰਦੀ ਹੈ ਤਕਰੀਬਨ?
ਹਾਲੇ ਜ਼ਿਆਦਾ ਮਾਲ ਨਹੀਂ ਆਇਆ ਜੀ। ਅਬਾਊਟ 20-25 ਦਿਨ ਤੱਕ ਚੱਲੇਗੀ।
20-25 ਦਿਨ ਤੱਕ ਇਹ ਚੱਲਦੀ ਹੈ। ਫਿਲਹਾਲ ਮਤਲਬ ਸਾਰਾ ਕੁਝ, ਜੇ ਕਿਸੇ ਨੂੰ ਕੋਈ ਵੈਸੇ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਸਮੱਸਿਆ ਕੋਈ ਨਹੀਂ ਆ ਰਹੀ ਜੀ, ਜੇ ਕੋਈ ਸਮੱਸਿਆ ਆਈ ਤੇ ਹੱਲ ਕਰਾਂਗੇ ਉਹਦਾ, ਕੋਈ ਐਸੀ
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।